ਲੈ ਬਾਈ ਜੀ, ਅੱਜ ਆਪਣਾ ਪਿੰਡ ਹਰਿਆਊ ਕਲਾਂ ਹੜ੍ਹ ਪੀੜਤਾਂ ਲਈ ਨਾ ਦਾਣੇ ਇਕੱਠੇ ਕਰ ਰਿਹਾ। ਕੋਈ ਦਾਣੇ ਦੇ ਰਿਹਾ, ਕੋਈ ਪੈਸੇ ਦੇ ਰਿਹਾ, ਲਾ ਲੇ ਸਰਦਾ ਸਮਾਨ। ਬਹੁਤ ਵਧੀਆ ਸੇਵਾ ਲੱਗ ਰਿਹਾ ਆਪਣੇ ਪਿੰਡ ਆ ਕੇ ਮੁੰਡੇ ਕਰਨਾ, ਨੌਜਵਾਨ ਮੁੰਡੇ ਲੱਗ ਰਹੇ ਆ ਬਾਈ ਕਰਨਾ, ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਭਾਈ ਡੇਰਾ ਵਾਸੀਆਂ ਦਾ, ਜਿਨ੍ਹਾਂ ਨੇ ਭਾਈ ਵੱਧ ਤੋਂ ਵੱਧ ਦਾਨ ਦੇ ਕੇ ਹੜ੍ਹ ਪੀੜਤਾਂ ਦੀ ਮਦਦ ਲਈ ਸੇਵਾ 'ਚ ਯੋਗਦਾਨ ਪਾਇਆ ਹੈ।
ਬੜੀ ਭਰਿਆ ਟਰੈਲੀ ਬਾਈ, ਬਹੁਤ ਵਧੀਆ ਸੇਵਾ ਚੱਲ ਰਹੀ ਹੈ ਬਾਈ ਆਪਣੇ ਪਿੰਡ ਦਾ।
ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਹੜ੍ਹ ਪੀੜਤਾਂ ਲਈ ਭਾਈ ਮਾਝੇ ਏਰੀਏ ਦੇ ਇੱਥੇ ਡੰਗਰ ਪਸ਼ੂ ਫਸਲਵਾੜੀ ਦਾ ਬੇਅੰਤ ਨੁਕਸਾਨ ਹੋ ਗਿਆ।
ਸਾਰੇ ਲੱਗ ਰਹੇ ਆ, ਸਾਰੇ ਨੌਜਵਾਨ।
ਆਪਣਾ ਫਰਜ਼ ਹੈ ਭਾਈ ਉਹਨਾਂ ਦੀ ਜਾ ਕੇ ਆਪਾਂ ਮਦਦ ਕਰੀਏ। ਬਹੁਤ ਬਹੁਤ ਧੰਨਵਾਦ ਭਾਈ ਡੇਰਾ ਵਾਸੀਆਂ ਦਾ, ਧੂੜੀਆ ਪਰਿਵਾਰ ਦਾ, ਜਿਨ੍ਹਾਂ ਨੇ ਭਾਈ ਵੱਧ ਤੋਂ ਵੱਧ ਦਾਨ ਦੇ ਕੇ ਹੜ੍ਹ ਪੀੜਤਾਂ ਲਈ ਭਾਈ ਬਹੁਤ ਵੱਡਾ ਯੋਗਦਾਨ ਪਾਇਆ।
ਹੋਰ ਠੀਕ ਆ? ਹੋਰ ਜੀਤ ਠੀਕ ਆ? ਵਧੀਆ ਹੈ ਨਾ?
ਬਹੁਤ ਬਹੁਤ ਧੰਨਵਾਦ ਭਾਈ।
ਬਹੁਤ ਵਧੀਆ ਕੰਮ ਕਰ ਰਹੇ ਹੋ ਮੇਰੇ ਤੋਂ
ਪਰਮਾਤਮਾ ਇਹਨਾਂ ਦੀ ਦਿੱਤਾ ਗਿਆ ਦਾਨ ਕਬੂਲ ਕਰੇ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਬਾਈ, ਬਹੁਤ ਵਧੀਆ ਕੰਮ ਹੈ ਯਾਰ ਹਾਲੇ। ਤੇ ਪੰਜਾਬ ਨਾਲ ਪੰਜਾਬ ਨਾਲ ਨਹੀਂ ਖੜੇਗਾ, ਹੋਰ ਦੱਸੋ ਖੜੇਗਾ ਕੌਣ?
ਸੌ ਰੁਪਿਆ ਅਜਾਇਬ ਸਿੰਘ ਧੂੜੀਆ ਵੱਲੋਂ ਹੜ੍ਹ ਪੀੜਤਾਂ ਲਈ ਆਇਆ ਹੈ। ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ, ਕਮਾਈ 'ਚ ਬਰਕਤ ਪਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ।
ਤੇਗ ਤੇਗ ਫਤਿਹ। ਬਹੁਤ ਬਹੁਤ ਧੰਨਵਾਦ।